ਹੋਟਲ ਹੋਟਲ ਇਹਨਾਂ ਦਾ
ਨਹੀਂ ਆਏ
ਤੇਰੀ ਭਾਈ।
ਉਹ ਕੁੜੀਆਂ ਕੁੜੀਆਂ ਖੜੀਆਂ ਨੇ, ਉਹਨਾਂ ਨੂੰ ਮਾਰੀ ਜਾਂਦਾ।
ਕਿਸੇ ਹੋਰ ਨੂੰ ਵੱਜ।
ਕਿਹੜੀਆਂ ਕੁੜੀਆਂ?
ਉਹ ਵੇਖੋ।
ਅੱਛਾ, ਉਹ ਕੁੜੀਆਂ ਭੱਜ ਗਈਆਂ।
ਹਾਂ, ਕੁੜੀਆਂ ਤਾਂ ਭੱਜ ਗਈਆਂ।
ਐ ਚੁੱਪ, ਮੈਂ ਤਾਂ ਕਿਹਾ ਸਾਲ
ਉਹ ਖੜਾ, ਉਹ ਮੁੰਡਾ ਮਾਰੀ ਜਾਂਦਾ, ਉਹ ਉਹ ਟਰੈਕਟਰ ਦੇ ਦੁ- ਦੁਆਲੇ ਖੜਾ।
ਉਹ ਉਹ ਉਹ
ਹੋਵੇ।
ਇਹ ਕਿ ਮਾਂ ਦਾ ਕਿਨੂੰ ਗਿਆ?
ਆਹ ਉਹ ਸਾਹਮਣੇ ਦੇ ਵਿੱਚ ਉਹ ਉਹ ਖੜੇ, ਉਹ ਖੜਾ ਮੁੰਡਾ।
ਤੁਸੀਂ ਪਿੱਛੇ ਹੋ ਜਾਓ।
ਕਿਹੜਾ?
ਹਾਂ।
ਹੋਵੇ ਸਾਲੇ ਉਹ
ਇਹਨੂੰ ਮਾਰਦਾ ਜੀ।
ਉਹ ਡਿੱਗ ਪਏ ਉਹ।
ਉਹਦਾ ਮੈਗਜ਼ੀਨ ਡਿੱਗ ਗਈ, ਮੈਗਜ਼ੀਨ ਡਿੱਗ ਗਈ।
ਉਹਦੇ ਪਰਲੇ ਹੀ।
ਆ ਆ ਵੇ, ਇਹਦੀ ਮੈਗਜ਼ੀਨ ਡਿੱਗ ਗਈ।
ਔਰ ਟੈਟੂ ਵਾਲੇ ਦੇ ਅੰਦਰ ਖੜੇ ਨੇ।
ਉਹ ਭੈਣ ਦੀ ਲੰਨ, ਸਾਰਿਆਂ ਕੋਲੇ ਗੰਨਾਂ ਓਏ।
ਉਹ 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 ਗਲੀ 'ਚ ਵੜ ਗਿਆ ਭੈਣ। ਉਹ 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 ਮਰੇਗਾ ਗਲੀ 'ਚ ਜਿਹੜਾ ਚਲਾ ਗਿਆ ਉਹ ਉਹ ਕਾਰਾ।
ਆਵੇ ਆ ਵੀ ਆ ਗਿਆ, ਇਹ ਦੋ ਲਈ ਬੈਠਾ। ਭਾਜੀ, ਤੁਸੀਂ ਸਾਈਡ ਤੇ ਹੋ ਕੇ ਮਾੜਾ ਜਿਹਾ ਦੇਖੋ, ਕਈ ਵਾਰੀ ਹੁੰਦਾ ਅਗਲਾ ਭੈਣ ਚ ਚੱਕ ਕੇ।
ਉਹ ਉਹ ਗਲੀ 'ਚ ਉਹ ਉਹ ਮਰੇਗਾ ਹੀ, ਤੈਨੂੰ ਦੱਸਦਾ, ਜਿਹੜਾ ਗਲੀ 'ਚ ਆ ਗਿਆ ਕਾਬੂ।
ਸ਼ਰੇਆਮ ਹੀ ਭੱਜੇ ਰਹਿੰਦੇ ਕਾਰਾਂ ਤੇ।
ਉਹ ਉਹ ਮਾਂ ਮਾਂ ਵੀ ਗੁੱਜਰ ਲੱਗਦਾ ਮੈਨੂੰ।
ਦੇਸੀ ਹੈ।
ਦੇਸੀ ਨੇ ਨਾ।
ਹੂੰ। ਨਹੀਂ, ਸ਼ਰੇਆਮ ਫੋਟੋਆਂ ਵੇਖੋ, ਪਰ ਕੋਈ ਮੂੰਹ ਨਹੀਂ ਲੁਕੋਇਆ।
ਭਾਜੀ, ਪਿੱਛੇ ਹੋ ਜਾਓ।
ਇਹ ਵੇਖੀ ਗਲੀ 'ਚ ਉਹ ਗਲੀ ਆ ਗਲੀ ਕਿੱਥੇ ਗਿਆ?
ਉਹ ਸਕੂਟੀ ਤੇ ਬਹਿ ਗਏ।
ਪੁਆਇੰਟ ਖੁੱਲੀ ਦਾ ਸੀ ਤੇ ਆਹ ਹੋਣਾ ਕੁੱਤੀ ਵੀ ਹੈ।
ਅੰਦਰ ਉਹ ਹੈਗਾ ਉਹਦੇ ਫੁੱਕੀ ਮੈਨੂੰ ਲੱਗਦਾ ਉਹਦੇ।
ਉਹ ਕਿਤੇ ਉੱਤੇ ਚੜ ਗਿਆ ਉਹ ਉੱਤੇ ਕੋਠੇ ਤੇ।
ਹਾਂ, ਇਹ ਕੀ ਹੋ ਗਿਆ?
ਉਹ ਲੱਗੀ ਲੁੱਗੀ ਤੇ ਨਹੀਂ ਕਿਸੇ ਦੇ।
ਉਹ ਵੀਰੇ, ਉਹ ਅੰਦਰੋਂ ਆਵਾਜ਼ਾਂ, ਉਹ ਕਹਿੰਦੇ ਪਏ ਛੇਤੀ ਛੇਤੀ, ਉਹ ਅੰਦਰ ਟੈਟੂ ਵਾਲੇ ਦੇ ਅੰਦਰ ਹੈ ਮੈਨੂੰ ਲੱਗਦਾ ਮੁੰਡਾ ਜਿਹਦੇ ਠੋਕੀ।
ਉਹ ਵੱਜ ਗਈ ਹੋਣੀ ਗਲੀ 'ਚ।
ਯਾਰ, ਇੰਨੀਆਂ ਮਾਰੀਆਂ ਹੋਣੇ, ਹੋ ਹੀ ਨਹੀਂ ਸਕਦਾ ਕਿਸੇ ਦੇ ਵੱਜੀ ਨਾ ਹੋਵੇ।
ਪਰ ਮੈਂ ਇਹ ਦੇਖਦਾ ਸੀ, ਉੱਥੇ ਕੋਈ ਫੈਮਿਲੀ ਖੜੀ ਸੀ, ਉਹਨਾਂ ਦੇ ਕੋਲ ਚੁੱਕੀ ਆ, ਮਤਲਬ ਉਹ ਨਜਾਇਜ਼।
ਉਹ ਆ ਗਏ ਨੇ ਇਹ, ਇਹ ਫੇਰ ਆ ਗਏ।
ਆਵੇ ਆ ਗਏ, ਫਿਰ ਆ ਗਏ, ਆਵੇ ਆਵੇ ਆ ਗਏ ਫਿਰ।
ਕਿੱਧਰ ਆ ਗਿਆ ਹੁਣ?
ਆਵੇ ਆ ਗਏ।
ਆ ਥੱਲੇ ਥੱਲੇ ਨੇ।
ਆ ਤਿੰਨ ਜਣੇ ਜਾਂਦੇ ਪਏ।
ਉਹ ਵੇਖ ਨਾ, ਉਹ ਭੈਣ ਚੋ ਪੀੜੀ ਵਾਲੇ ਨੇ ਕੋਈ ਮੂੰਹ ਹੀ ਨਹੀਂ ਪਿਆ, ਕੁਛ ਨਹੀਂ ਹੈ।
ਉਹ ਉਹ ਬੰਦ ਕਰ ਲਿਆ ਨਾ ਸ਼ਟਰ।
ਸ਼ਟਰ ਨੇ ਬੰਦ ਕਰ ਲਿਆ।
ਕੁੜੀ ਲੁੱਕ ਜਾਂਦੀ ਉਹ ਬਾਹਰ।
ਇਹਨਾਂ ਕੁੜੀਆਂ ਤੋਂ ਮਗਰ ਹੀ ਸਾਰੀ ਗੱਲਬਾਤ ਹੋਈ ਏ, ਇਹਨਾਂ ਦਾ ਰੌਲਾ ਸੀ।
ਯਾਰ ਉਹ ਉਹ ਮੇਰਾ ਮੁੰਡਾ ਉਹ ਗਲੀ ਨੂੰ ਗਿਆ ਨਾ, ਉਹ ਤੇ ਆ ਮੋਟਰਸਾਈਕਲ ਤੇ ਕਿਹੜੇ ਨੇ?
ਇਹ ਨਾਲ ਦੇ ਹੀ ਹੋਣੇ ਨੇ, ਨਹੀਂ ਤਾਂ ਇਹਨਾਂ ਨੇ ਠਾਹ ਠਾਈ ਕਰਨੀ ਸੀ ਹੁਣੇ ਇੱਥੇ।
ਤੇ ਠਾਹ ਦਾ ਬਈ ਬਈ ਉਹ ਪਤਾ ਕੋਈ ਨਹੀਂ ਵੀ ਹੁਣੇ ਕੋ ਹੁਣੇ ਹੁਣੇ ਕੱਢ ਖੜੋ ਮੁੱਕਿਆ। ਉਹ ਉਹ ਹੋ ਗਿਆ ਜੋ ਪੈਸੇ ਉਹ ਬੜੀ ਗਈ।